ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲੜੀਵਾਰ ਵਿਆਖਿਆ ਆਰੰਭ ਕੀਤੀ ਹੈ। ਅਗਲੇ ਸ਼ਬਦ ਨੂੰ ਸਮਝਣ ਦਾ ਯਤਨ ਕਰੀਏ। ਪਾਤਸ਼ਾਹ ਜੀ ਬਚਨ ਕਰਦੇ ਨੇ, ਸ੍ਰੀ ਰਾਗ ਮਹਿਲਾ ਤੀਜਾ ਘਰ ਪਹਿਲਾ, ਜਿਸ ਹੀ ਕੀ ਸਰਕਾਰ ਹੈ ਤਿਸ ਹੀ ਕਾ ਸਭ ਕੋਇ। ਗੁਰੂ ਅਮਰਦਾਸ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ ਕਿ ਜਿਸ ਦੀ ਸਰਕਾਰ ਹੋਵੇ, ਭਾਵ ਕਿ ਜਿਸ ਦਾ ਰਾਜ ਹੋਵੇ, ਜਿਹੜਾ ਰਾਜਾ ਹੋਵੇ, ਤਿਸ ਹੀ ਕਾ ਸਭ ਕੋਈ, ਤੇ ਸਾਰਾ ਕੁਝ ਉਹਦੇ ਉਹਦਾ ਹੀ ਹੁੰਦਾ ਹੈ, ਉਹਦੇ ਹੁਕਮ ਅੰਦਰ ਹੀ ਹੁੰਦਾ ਹੈ। ਗੁਰਮੁਖ ਕਾਰ ਕਮਾਵਣੀ ਸੱਚ ਘਟ ਪ੍ਰਗਟ ਹੋਏ। ਜੇ ਆਪਾਂ ਗੁਰਮੁਖ ਹੋ ਜਾਈਏ, ਇਸ ਸਰੀਰ ਨੂੰ ਉਸ ਪਰਮਾਤਮਾ ਦੇ ਅਧੀਨ ਕਰ ਦਈਏ, ਪਰਮਾਤਮਾ ਨੂੰ ਉਸ ਦਾ ਰਾਜਾ ਬਣਾ ਦਈਏ, ਸਰਕਾਰ ਬਣਾ ਦਈਏ, ਤੇ ਸਾਰਾ ਕੁਝ ਇਹ ਸਰੀਰ, ਇਹ ਗਿਆਨ ਇੰਦਰੀਆਂ ਉਹਦੇ ਵੱਸ ਵਿੱਚ ਚੱਲਣਗੀਆਂ। ਗੁਰਮੁਖ ਕਾਰ ਕਮਾਵਣੀ ਸੱਚ ਘਟ ਪ੍ਰਗਟ ਹੋਵੇ। ਜੇ ਗੁਰਮੁਖ ਚੰਗੀ ਕਾਰ ਕਰਕੇ, ਚੰਗੇ ਕਰਮ ਕਰਕੇ ਆਪਣੇ ਹਿਰਦੇ ਘਰ ਵਿੱਚ, ਘਟ ਵਿੱਚ ਉਹ ਪਰਮਾਤਮਾ ਨੂੰ ਪੈਦਾ ਕਰਨ ਦਾ, ਵਸਾਉਣ ਦਾ ਯਤਨ ਕਰੇ। ਅੰਤਰ ਜਿਸ ਕੈ ਸੱਚ ਵਸੈ, ਤੇ ਜਿਹਦੇ ਅੰਦਰ, ਬਾਹਰੀ ਰੂਪ ਨਹੀਂ, ਬਾਹਰੀ ਆਪਾਂ ਬਹੁਤ ਯਤਨ ਕਰਦੇ ਹਾਂ, ਹੁਣ ਬਾਹਰੀ ਤੌਰ ਤੇ ਆਪਾਂ ਗੁਰੂ ਘਰ ਆਉਂਦੇ ਹਾਂ, ਅੰਮ੍ਰਿਤ ਵੇਲੇ ਦੀ ਸੰਭਾਲ ਵੀ ਕਰਦੇ ਹਾਂ। ਜਦੋਂ ਅੰਤਰ ਵਿੱਚ ਵਸ ਗਿਆ, ਅੰਤਰ ਜਿਸ ਕੈ ਸੱਚ ਵਸੈ, ਸੱਚੇ ਸੱਚੀ ਸੋਏ, ਉਹ ਸੱਚੇ ਦਾ ਰੂਪ ਹੋ ਜਾਂਦਾ ਹੈ, ਸੱਚੇ ਦੇ ਨਾਲ ਹੀ ਮਿਲ ਜਾਂਦਾ ਹੈ। ਸੱਚ ਮਿਲੇ ਸੇ ਨਾ ਵਿਛੜੈ, ਤੇ ਜਿਨ੍ਹਾਂ ਦੀ ਬਾਂਹ ਵਾਹਿਗੁਰੂ ਨੇ ਫੜ ਲਈ, ਜਿਹੜੇ ਉਸ ਵਾਹਿਗੁਰੂ ਦੇ ਨਾਲ ਮਿਲ ਗਏ, ਉਹ ਫੇਰ ਕਦੇ ਵੀ ਵਿਛੜਦੇ ਨਹੀਂ। ਤੇ ਨਿਜ ਘਰ ਵਾਸਾ ਹੋਏ, ਤੇ ਉਹਨਾਂ ਦਾ ਨਿਜ ਘਰ ਦੇ ਵਿੱਚ ਆਤਮ ਤੌਰ ਤੇ ਵਾਸਾ ਹੋ ਜਾਂਦਾ ਹੈ। ਮੇਰੇ ਰਾਮ ਮੈਂ ਹਰ ਬਿਨ ਅਵਰ ਨ ਕੋਈ। ਮੇਰੇ ਰਾਮ, ਇੱਥੇ ਗੱਲ ਦਾ ਧਿਆਨ ਦਿਆ ਜੇ। ਉਸ ਵਾਹਿਗੁਰੂ ਨੂੰ, ਅਕਾਲ ਪੁਰਖ ਨੂੰ ਗੁਰੂ ਗ੍ਰੰਥ ਸਾਹਿਬ 'ਚ ਬਹੁਤ ਹੀ ਨਾਵਾਂ ਨਾਲ ਜਾਣਿਆ ਗਿਆ ਹੈ। ਕਿਤੇ ਰਾਮ ਲਿਖਿਆ ਗਿਆ ਹੈ, ਕਿਤੇ ਹਰੀ ਲਿਖਿਆ ਗਿਆ ਹੈ, ਕਿਤੇ ਅੱਲਾ ਲਿਖਿਆ ਗਿਆ ਹੈ, ਕਿਤੇ ਗੋਬਿੰਦ ਲਿਖਿਆ ਗਿਆ ਹੈ। ਇਹ ਸਿਰਫ ਉਸ ਨੂੰ ਸੰਬੋਧਨ ਤੌਰ ਤੇ ਹੈ, ਕਿਸੇ ਜਾਤੀ ਵਾਚਕ ਨਹੀਂ। ਮੇਰੇ ਰਾਮ, ਹੇ ਅਕਾਲ ਪੁਰਖ ਪਰਮਾਤਮਾ ਵਾਹਿਗੁਰੂ, ਮੈਂ ਹਰ ਬਿਨ ਅਵਰ ਨ ਕੋਏ, ਤੇਰੇ ਤੋਂ ਬਿਨਾ ਮੇਰਾ ਸੰਸਾਰ ਤੇ ਕੋਈ ਵੀ ਸਹਾਰਾ ਨਹੀਂ। ਸਤਿਗੁਰ ਸੱਚ ਪ੍ਰਭ ਨਿਰਮਲਾ, ਉਸ ਵਾਹਿਗੁਰੂ ਸੱਚ ਹੈ, ਸਦਾ ਥਿਰ ਰਹਿਣ ਵਾਲਾ ਹੈ, ਤੇ ਨਿਰਮਲਾ ਤੋਂ ਭਾਵ ਹੈ ਕਿ ਉਹ ਪਵਿੱਤਰ ਹੈ। ਸ਼ਬਦ ਮਿਲਾਵਾ ਹੋਏ, ਸ਼ਬਦ ਗੁਰੂ ਦੇ ਸਦਕਾ ਤੇਰੇ ਨਾਲ ਮੇਰਾ ਮੇਲ ਹੋ ਸਕਦਾ ਹੈ। ਰਹਾਉ।
ਸ਼ਬਦ ਮਿਲੈ ਸੋ ਮਿਲ ਰਹੈ। ਜਿਹੜੇ ਸ਼ਬਦ ਗੁਰੂ ਦੇ ਸਦਕਾ ਮਿਲੇ ਨੇ, ਉਹ ਸਦਾ ਲਈ ਮਿਲੇ ਰਹਿੰਦੇ ਨੇ, ਕਿਉਂਕਿ ਦੇਹ ਧਾਰੀ ਦਾ ਸਾਥ ਬੜੇ ਬਹੁਤ ਥੋੜੇ ਸਮੇਂ ਦਾ ਹੁੰਦਾ ਹੈ। ਆਪਾਂ ਨੂੰ ਤਿੰਨ ਸੌ ਸਾਲ ਹੋ ਚੱਲੇ ਨੇ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਜੁੜਿਆਂ ਨੂੰ। ਅੱਜ ਤੱਕ ਸੰਸਾਰ ਜੁੜਿਆ ਚੱਲਿਆ ਆ ਰਿਹਾ ਹੈ, ਕਿਉਂਕਿ ਸ਼ਬਦ ਗੁਰੂ ਹੈ। ਸ਼ਬਦ ਮਿਲੈ ਸੋ ਮਿਲ ਰਹੈ, ਜਿਸ ਨੂੰ ਆਪੇ ਲਏ ਮਿਲਾਏ। ਜਿਹਦੇ ਤੇ ਉਹਦੀ ਮਿਹਰ ਹੋਵੇ, ਉਹਦੀ ਦਇਆ ਹੋ ਜਾਵੇ, ਉਹਦੀ ਮਿਹਰਾਮਤ ਹੋ ਜਾਵੇ, ਉਹ ਆਪ ਉਸ ਨੂੰ ਮਿਲਾ ਲੈਂਦਾ ਹੈ। ਦੂਜੈ ਭਾਏ ਕੋ ਨਾ ਮਿਲੈ, ਦੂਜੇ ਥਾਵਾਂ ਤੇ ਜਾਵਾਂਗੇ, ਬਾਹਰ ਭਟਕਣਾ ਦੇ ਵਿੱਚ ਪਵਾਂਗੇ, ਉਥੋਂ ਸਾਨੂੰ ਕੁਝ ਨਹੀਂ ਮਿਲਣਾ। ਫਿਰ ਫਿਰ ਆਵੈ ਜਾਏ ਹੋਵੇਗਾ ਕਿ ਇਹਨਾਂ ਜੂਨਾਂ ਦੇ ਚੱਕਰਾਂ ਵਿੱਚ ਪਏ ਰਵਾਂਗੇ। ਸਭ ਮਹਿ ਇੱਕ ਵਰਤਦਾ ਇੱਕੋ ਰਹਿਆ ਸਮਾਏ। ਸਾਰੇ ਸੰਸਾਰ ਵਿੱਚ ਕੋਈ ਇੱਕ ਅਕਾਲ ਪੁਰਖ ਵਰਤ ਰਿਹਾ ਹੈ। ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ। ਹਰ ਇੱਕ ਮਨੁੱਖ ਦੇ ਅੰਦਰ ਉਹ ਪਰਮਾਤਮਾ ਦਾ ਵਾਸਾ ਹੈ। ਇਸ ਲਈ ਜਦੋਂ ਵੀ ਕੋਈ ਸਿੱਖ ਕਰਮ ਕਰੇ, ਗੁਰਮੁਖ ਪਿਆਰਾ ਕਰਮ ਕਰੇ, ਹਰੇਕ ਮਨੁੱਖ ਦੇ ਅੰਦਰ ਇਹ ਸਮਝੇ ਕਿ ਪਰਮਾਤਮਾ ਉਹਦੇ ਅੰਦਰ ਹੈ। ਮੈਂ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਣਾ, ਕਿਸੇ ਦੇ ਨਾਲ ਠੱਗੀ ਚੋਰੀ ਨਹੀਂ ਕਰਨੀ। ਸਭ ਮਹਿ ਇੱਕ ਵਰਤਦਾ ਇੱਕੋ ਰਿਹਾ ਸਮਾਏ, ਸਾਰਿਆਂ ਦੇ ਅੰਦਰ ਉਹ ਆਪ ਸਮਾਇਆ ਹੋਇਆ ਹੈ। ਜਿਸ ਨੂੰ ਆਪ ਦਿਆਲ ਹੋਏ ਤੇ ਜਿਹਦੇ ਤੇ ਉਹ ਦਇਆਵਾਨ ਹੋ ਗਿਆ, ਜਿਹਦੇ ਤੇ ਉਹਦੀ ਮਿਹਰ ਹੋ ਗਈ, ਸੋ ਗੁਰਮੁਖ ਨਾਮ ਸਮਾਏ, ਤੇ ਨਾਮ ਦੇ ਨਾਲ ਜੁੜ ਜਾਂਦਾ ਹੈ, ਗੁਰੂ ਦਰ ਦੇ ਨਾਲ, ਘਰ ਦੇ ਨਾਲ ਜੁੜ ਜਾਂਦਾ ਹੈ। ਪੜ ਪੜ ਪੰਡਿਤ ਜੋਤ ਕੀ ਵਾਦ ਕਰੈ ਵਿਚਾਰ। ਤੇ ਕਈ ਲੋਕ ਪੜ ਪੜ ਗੱਡੀ ਲੱਦੀ ਦੀ ਭਾਵਨਾ ਅਨੁਸਾਰ ਕਈ ਤਰ੍ਹਾਂ ਦੇ ਗਿਆਨ ਇਕੱਠੇ ਕਰ ਲੈਂਦੇ ਨੇ, ਸੋਝੀ ਇਕੱਠੀ ਕਰ ਲੈਂਦੇ ਨੇ, ਵਿਦਿਆ ਉੱਚੇ ਪੱਧਰ ਤੇ ਕਰ ਲੈਂਦੇ ਨੇ, ਪਰ ਹੁੰਦਾ ਕੀ ਹੈ? ਸਿਰਫ ਹੰਕਾਰ ਪੈਦਾ ਹੁੰਦਾ ਹੈ। ਮੈਂ ਇੰਨੇ ਪਾਠ ਕਰਨਾ ਵਾ, ਮੈਂ ਇੰਨਾ ਸਿਮਰਨ ਕਰਨਾ ਵਾ। ਜਦੋਂ ਇਹ ਗੱਲ ਪੈਦਾ ਹੋ ਗਈ, ਪੜ ਪੜ ਪੰਡਿਤ ਜੋਤ ਕੀ ਵਾਦ ਕਰੈ ਵਿਚਾਰ, ਜਦੋਂ ਵਾਦਾਂ ਦੇ ਵਾਦਾਂ ਵਿੱਚ ਆ ਗਏ, ਮਤ ਬੁੱਧ ਭਵੀ ਨਾ ਬੁਝਈ, ਫਿਰ ਇਹ ਮਤ ਅਤੇ ਬੁੱਧ ਭਾਵ ਕਿ ਇੱਕ ਰਤੀ ਭਰ ਵੀ ਇਸ ਨੂੰ ਸੋਝੀ ਨਹੀਂ ਰਹਿੰਦੀ। ਅੰਤਰ ਲੋਭ ਵਿਕਾਰ ਤੇ ਮਨੁੱਖ ਲੋਭ ਦੇ ਵਿਕਾਰਾਂ ਨੂੰ ਇਕੱਠਾ ਕਰਨ ਲੱਗ ਜਾਂਦਾ ਹੈ, ਭਾਵ ਕਿ ਹੰਕਾਰ ਦੇ ਅਧੀਨ ਹੋ ਜਾਂਦਾ ਹੈ। ਲੱਖ ਚੁਰਾਸੀ ਭਰਮ ਦੇ ਭਰਮ ਭਰਮ ਹੋਏ ਖੁਆਰ, ਤੇ ਇਹਨਾਂ ਲੱਖਾਂ ਜੂਨਾਂ ਦੇ ਵਿੱਚ, ਚੁਰਾਸੀ ਲੱਖ ਜੂਨਾਂ ਦੇ ਵਿੱਚ ਭਟਕਣਾ ਦੇ ਵਿੱਚ ਪਿਆ ਰਹਿੰਦਾ ਹੈ। ਪੁਰਬ ਲਿਖਿਆ ਕਮਾਵਣਾ ਕੋਈ ਨਾ ਮੇਟਣ ਹਾਰ। ਤੇ ਪੁਰਬ ਲਿਖਿਆ ਭਾਵ ਕਿ ਪਿਛਲੇ ਕਰਮਾਂ ਦਾ ਲਿਖਿਆ ਹੀ ਇਸ ਸੰਸਾਰ ਤੇ ਮਨੁੱਖ ਪਾਉਂਦਾ ਹੈ। ਇਸ ਲਈ ਚੰਗੇ ਕਰਮਾਂ ਦੇ ਪੰਧੀ ਬਣੀਏ, ਚੰਗੇ ਕਰਮਾਂ ਨੂੰ ਕਰੀਏ, ਕੋਈ ਨਾ ਮੇਟਣ ਹਾਰ। ਤੇ ਜਿਹੜੇ ਅਸੀਂ ਚੰਗੇ ਕਰਮ ਕਰ ਦਵਾਂਗੇ, ਉਸ ਨੂੰ ਕੋਈ ਵੀ ਮਿਟਾ ਨਹੀਂ ਸਕਦਾ, ਖਤਮ ਨਹੀਂ ਕਰ ਸਕਦਾ। ਸਤਿਗੁਰ ਕੀ ਸੇਵਾ ਗਾਖੜੀ, ਗੁਰੂ ਪਾਤਸ਼ਾਹ ਜੀ ਕਹਿ ਰਹੇ ਨੇ, ਸਤਿਗੁਰ ਕੀ ਸੇਵਾ ਗਾਖੜੀ। ਗੁਰੂ ਘਰ ਦੀ ਸੇਵਾ ਜਾਂ ਸਮਾਜਿਕ ਸੇਵਾ, ਸੇਵਾ ਸਭ ਤੋਂ ਉੱਚਾ ਦਰਜਾ ਦਿੱਤਾ ਗਿਆ ਹੈ। ਸਤਿਗੁਰ ਕੀ ਸੇਵਾ ਗਾਖੜੀ, ਸਿਰ ਦੇਜੈ ਆਪ ਗਵਾਏ। ਪਰ ਗੱਲ ਹੈ, ਜਿਹੜਾ ਮਨੁੱਖ ਸਿਰ ਦੇਜੈ ਭਾਵ ਕਿ ਹੰਕਾਰ ਨੂੰ ਛੱਡ ਕੇ ਨਿਮਰਤਾ ਦੇ ਅਧੀਨ ਹੋ ਕੇ ਸੇਵਾ ਕਰਦਾ ਹੈ। ਸ਼ਬਦ ਮਿਲੈ ਤਾਂ ਹਰ ਮਿਲੈ, ਸੇਵਾ ਪਵੈ ਸਭ ਥਾਏ, ਤੇ ਉਹਦੀ ਸੇਵਾ ਹਰ ਥਾਂ ਤੇ ਸਹਾਈ ਹੁੰਦੀ ਹੈ, ਚਾਹੇ ਉਹ ਲੋਕ ਹੈ ਚਾਹੇ ਪਰਲੋਕ ਹੈ, ਜਿਹੜਾ ਆਪਾਂ ਮਨਸਾ ਮਾਰ ਕੇ ਸੇਵਾ ਵਿੱਚ ਚਿੱਤ ਲਾਉਂਦਾ ਹੈ। ਪਾਰਸ ਪਰਸੀਐ ਪਾਰਸ ਹੋਏ। ਇੱਕ ਪਾਰਸ ਪੱਥਰ ਹੈ, ਆਪਾਂ ਪੁਰਾਣੇ ਕਿਤਾਬਾਂ ਵਿੱਚ ਪੜ੍ਹਦੇ ਹਾਂ, ਉਹ ਪਾਰਸ ਜਿਸ ਨੂੰ ਛੂਹ ਜਾਵੇ ਉਹ ਸੋਨਾ ਬਣ ਜਾਂਦਾ ਹੈ। ਪਰ ਸਿੱਖੀ ਸਿਧਾਂਤ ਤੇ ਕਹਿ ਰਹੇ ਨੇ, ਪਾਰਸ ਪਰਸੀਐ ਪਾਰਸ ਹੋਏ, ਕਿ ਜਦੋਂ ਪਾਰਸ ਪਾਰਸ ਨੂੰ ਪਰਸ ਜਾਵੇ, ਭਾਵ ਕਿ ਜਿਸ ਹੀ ਮਨੁੱਖ ਨੂੰ ਲੱਗ ਜਾਵੇ, ਉਹ ਸੋਨਾ ਨਹੀਂ ਪਾਰਸ ਹੀ ਬਣ ਜਾਂਦਾ ਹੈ। ਜਿਵੇਂ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਉਹਨਾਂ ਦੇ ਨਾਲ ਜੁੜੇ, ਭਾਈ ਲਹਿਣਾ ਜੀ ਉਹ ਗੁਰੂ ਅੰਗਦ ਬਣ ਗਏ, ਉਹਨਾਂ ਦੇ ਨਾਲ ਜੁੜੇ ਗੁਰੂ ਅਮਰਦਾਸ ਜੀ ਬਣ ਗਏ। ਪਾਰਸ ਪਰਸੀਐ, ਜਿਹੜਾ ਗੁਰੂ ਦੇ ਨਾਲ ਜੁੜਦਾ ਹੈ ਉਹ ਗੁਰੂ ਦਾ ਹੀ ਰੂਪ ਬਣ ਜਾਂਦਾ ਹੈ। ਪਾਰਸ ਪਰਸੀਐ ਪਾਰਸ ਹੋਏ, ਜੋਤੀ ਜੋਤ ਸਮਾਏ, ਤੇ ਉਹਦੇ ਅੰਦਰ ਪ੍ਰਮਾਤਮਾ ਦੀ ਜੋਤ ਸਮਾ ਜਾਂਦੀ ਹੈ। ਜਿਨ ਕੋ ਪੂਰਬ ਲਿਖਿਆ ਤਿਨ ਸਤਿਗੁਰ ਮਿਲਿਆ ਆਏ, ਤੇ ਚੰਗੇ ਕਰਮਾਂ ਦੇ ਸਦਕਾ ਸਾਨੂੰ ਗੁਰੂ ਆ ਕੇ ਮਿਲਦਾ ਹੈ। ਮਨ ਭੁੱਖਾ ਭੁੱਖਾ ਮਤ ਕਰੈ। ਭੁੱਖਾ ਭੁੱਖਾ ਤੋਂ ਭਾਵ ਕੀ ਮੇਰੀ ਮੇਰੀ ਤ੍ਰਿਸ਼ਨਾ ਦੇ ਅਧੀਨ ਭੁੱਖਾ ਭੁੱਖਾ ਨਾ ਕਰ, ਲਾਲਚ ਨਾ ਕਰ। ਮਨ ਭੁੱਖਾ ਭੁੱਖਾ ਮਤ ਕਰੈ, ਮਤ ਤੂੰ ਕਰੈ ਪੁਕਾਰ, ਤੇ ਉਸ ਪ੍ਰਮਾਤਮਾ ਨੂੰ ਕਦੇ ਵੀ ਲਾਂਭੇ ਮਿਹਣੇ ਨਾ ਦੇ। ਲੱਖ ਚੁਰਾਸੀ ਜਿਨਸਰੀ ਸਭ ਸੈ ਦੇ ਆਧਾਰ, ਜਿਹੜੇ ਚੁਰਾਸੀ ਲੱਖ ਜੂਨਾਂ ਨੂੰ ਰਿਜ਼ਕ ਦੇ ਰਿਹਾ ਹੈ, ਪਹਿਨਣ ਨੂੰ ਦੇ ਰਿਹਾ, ਖਾਣ ਨੂੰ ਦੇ ਰਿਹਾ ਹੈ, ਉਹ ਸਾਰੇ ਜੀਵਾਂ ਦਾ ਆਧਾਰ ਹੈ, ਟੇਕ ਹੈ, ਤੇਰਾ ਵੀ ਪਾਲਣ ਉਹੀ ਕਰ ਰਿਹਾ ਹੈ। ਨਿਰਭਉ ਸਦਾ ਦਿਆਲ ਹੈ, ਉਹ ਪਰਮਾਤਮਾ ਨਿਰਭਉ ਹੈ, ਪਰਮਾਤਮਾ ਨੂੰ ਕਿਸੇ ਦਾ ਡਰ ਨਹੀਂ, ਦਿਆਲ ਹੈ, ਸਾਡੇ ਤੇ ਦਇਆ ਕਰਨ ਵਾਲਾ ਹੈ, ਸਭਨਾ ਕਰਦਾ ਸਾਰ ਤੇ ਸਾਰਿਆਂ ਦੀ ਸੰਭਾਲ ਕਰਦਾ ਹੈ। ਨਾਨਕ ਗੁਰਮੁਖ ਬੁਝੀਐ ਪਾਈਐ ਮੋਖ ਦਵਾਰ, ਤੇ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਇਹ ਬੁੱਝ ਲਿਆ, ਇਹ ਸੋਝੀ ਹੋ ਗਈ, ਪਾਇਆ ਮੋਖ ਦਵਾਰ, ਤੇ ਉਹਨਾਂ ਦਾ ਆਤਮਿਕ ਤੌਰ ਤੇ ਉੱਚੇ ਹੋ ਜਾਂਦੇ ਨੇ ਤੇ ਉਹਨਾਂ ਦਾ ਸੰਸਾਰ ਤੇ ਆਇਆ ਜੀਵਨ ਸਫਲ ਹੋ ਜਾਂਦਾ ਹੈ, ਮੋਖ ਦਵਾਰ ਦੇ ਪਾਧੀ ਹੋ ਜਾਂਦੇ ਨੇ। ਪਾਤਸ਼ਾਹ ਕਿਰਪਾ ਕਰਨ, ਸੇਵਾ ਦੀ ਸਮੱਤ ਬਖਸ਼ਣ ਤੇ ਦਰ ਘਰ ਦੇ ਨਾਲ ਸ਼ਬਦ ਦੇ ਨਾਲ ਜੋੜ ਕੇ ਰੱਖਣ। ਸੋਨੀਆਂ ਕੋ ਬੇਨਤੀਆਂ ਪ੍ਰਵਾਨ।